ਜੋ ਜੀਵ ਹੈ ਉਹਦਾ ਅੰਤ ਤਾਂ ਇਹੀ ਹੈ, ਐਂਡ ਆਫ the life ਅਸੀਂ ਸਾਰਿਆਂ ਨੇ ਇੱਥੇ ਹੀ ਆਉਣਾ। ਸੋ ਕੀ ਕੀਤਾ ਜਾ ਸਕਦਾ, ਇਹ ਤਾਂ ਸੱਚਾਈ ਹੈ।
ਨੀਲੂ ਨੀਲੂ ਜੀ ਕਹਿੰਦੇ ਕਿ ਅਸੀਂ ਹਮੇਸ਼ਾ ਉਹਨਾਂ ਨੂੰ ਮੁਸਕਰਾਉਂਦੇ ਹੱਸਦੇ ਦੇਖਿਆ, ਪਰ ਆਹ ਜੋ ਬੈੱਡ ਤੇ ਦੇਖੇ ਦੁੱਖ ਬੜਾ।
ਹਾਂਜੀ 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 ਕਾਫੀ ਸਮੇਂ ਤੋਂ ਬਿਮਾਰ ਵੀ ਬਹੁਤ ਸਮੇਂ ਤੋਂ ਸੀਗੇ ਔਰ ਬਹੁਤ ਦੁਖਦਾਈ ਹੁੰਦਾ ਹੈ ਆਪਣੇ ਪਿਆਰ ਕਰਨ ਵਾਲੇ ਨੂੰ, ਜਿਹਨੂੰ ਅਸੀਂ ਬਹੁਤ ਚਾਹੁੰਦੇ ਹਾਂ, ਉਹਨੂੰ ਅਸੀਂ ਇਹਨਾਂ ਹਾਲਾਤਾਂ 'ਚ ਜਦੋਂ ਦੇਖਦੇ ਹਾਂ, ਸਾਡੇ ਲਈ ਉਹ ਬਹੁਤ ਪੇਨਫੁਲ ਹੁੰਦਾ। ਸੋ ਆਬਵੀਅਸਲੀ ਉਹਨਾਂ ਦੇ ਪਰਿਵਾਰ ਲਈ ਜਾਂ ਉਹਨਾਂ ਦੇ ਜੋ ਨਜ਼ਦੀਕੀ ਉਹਨਾਂ ਦੇ ਜੋ ਦੋਸਤ ਨੇ ਜਾਂ ਜੋ ਪਰਿਵਾਰ ਦੇ ਵਾਂਗ ਦੋਸਤ ਹੁੰਦੇ ਆ, ਉਹਨਾਂ ਸਾਰਿਆਂ ਦੇ ਲਈ ਉਹ ਬਹੁ ਉਹ ਸਮਾਂ ਵੀ ਬਹੁਤ ਦੁਖਦਾਈ ਰਿਹਾ ਹੋਣਾ। ਤੇ ਅੱਜ ਦਾ ਟਾਈਮ ਤਾਂ ਖੈਰ ਹੈ ਹੀ।
ਆਖਰੀ ਮੁਲਾਕਾਤ ਭਾਜੀ ਕਦੋਂ ਹੋਈ?
ਕਦੋਂ ਗੱਲਬਾਤ?
ਹਸਪਤਾਲ ਦੇ ਵਿੱਚ ਗਏ ਸੀ ਮਿਲਣ?
ਮੇਰੀ ਜੀ ਲਾਸਟ ਉਹਨਾਂ ਨਾਲ ਮੁਲਾਕਾਤ ਹੋਈ ਸੀ ਜਦੋਂ ਉਹ ਕੈਰੀ ਔਨ ਜੱਟਾ ਥ੍ਰੀ ਦੀ ਡਬਿੰਗ ਲਈ, ਕਿਉਂਕਿ ਡਬਿੰਗ ਸਾਰੀ ਮੇਰੇ ਕੋਲ ਹੁੰਦੀ ਸੀ ਸਟੂਡੀਓ 'ਚ ਮੇਰੇ, ਤੇ ਉੱਥੇ ਆਏ, ਕਾਫੀ ਦਿਨ ਲਗਾਤਾਰ ਆਉਂਦੇ ਰਹੇ ਔਰ ਉਦੋਂ ਇੱਕ ਵਾਰੀ ਤਾਂ ਉਹ ਰਿਕਵਰ ਕਰ ਗਏ ਸੀ ਤੇ ਠੀਕ ਸੀਗੇ ਤੇ ਬਹੁਤ ਹਾਸਾ ਖੇਡਾ, ਬਹੁਤ ਅੱਛੇ ਤਰੀਕੇ ਨਾਲ ਉਹਨਾਂ ਨੇ ਸਾਰਾ ਟਾਈਮ ਸਪੈਂਡ ਕੀਤਾ।
ਜੀ। ਹੂੰ ਹੂੰ
ਫਿਰ ਪੁਖਰਾਜ ਦੇ ਨਾਲ ਵੀ ਮੁਲਾਕਾਤ ਹੁੰਦੀ ਰਹੀ ਮੇਰੇ ਸਟੂਡੀਓ 'ਚ ਵੀ, ਤੇ ਬਟ ਪਤਾ ਹੀ ਨਹੀਂ ਸੀ ਨਾ ਵੀ ਇੱਦਾਂ ਇਹ ਸਭ ਹੋ ਜਾਏਗਾ, ਕਿਉਂਕਿ ਇਹਦਾ ਕਿਸੇ ਨੂੰ ਵੀ ਅੰਦਾਜ਼ਾ ਨਹੀਂ ਹੁੰਦਾ ਕਿ ਵੀ ਐਸਾ ਸਮਾਂ ਇੰਨੀ ਜਲਦੀ ਦੇਖਣ ਨੂੰ ਮਿਲੇਗਾ।
ਹੂੰ।
ਭਾਜੀ, ਕੈਰੀ ਔਨ ਜੱਟਾ ਕੰਪਲੀਟ ਹੋ ਚੁੱਕੀ ਹੈ ਡਬਿੰਗ ਜਾਂ ਪੂਰਾ ਪ੍ਰੋਜੈਕਟ ਕੰਪਲੀਟ?
ਨਹੀਂ ਨਹੀਂ, ਪੁਰਾਣੀ ਜਿਹੜੀ ਰਿਲੀਜ਼ ਹੋ ਚੁੱਕੀ ਆ ਉਹਦੀ ਗੱਲ ਕਰ
ਜੀ ਜੀ।
ਅੱਛਾ, ਉਹਦੇ ਅਹੂਜਾ ਸਾਹਿਬ ਡਾਇਲੋਗ ਦੀ ਗੱਲ ਕਰਦੇ ਆ ਤਾਂ ਉਹ ਟ੍ਰੈਂਡ ਹੀ ਬਣ ਗਏ ਸੀਗੇ ਕਿ ਕਾਲਾ ਕੋਟ ਐਵੇਂ ਨਹੀਂ ਪਾਇਆ, ਗੰਦੀ ਔਲਾਦ।
ਰਿਹਾ ਮੈਂ। ਇਹਨਾਂ ਦਾ ਇੱਕ ਡਾਇਲੋਗ ਥੋੜ੍ਹੀ ਟ੍ਰੈਂਡ ਬਣਿਆ, ਇਹਨਾਂ ਦੇ ਤਾਂ ਸੈਂਕੜੇ ਡਾਇਲੋਗ ਹੈ ਜਿਹੜੇ ਉਹ ਟ੍ਰੈਂਡ ਬਣੇ ਆ।
ਹਾਂ।
ਸੈਂਕੜੇ ਕਲਾਕਾਰਾਂ ਨੂੰ ਇਹਨਾਂ ਨੇ ਇਸ ਲਾਈਨ 'ਚ ਲੈ ਕੇ ਆਏ ਹੈ, ਸੈਂਕੜਿਆਂ ਨੂੰ ਇਹਨਾਂ ਨੇ ਸਹਾਰਾ ਦਿੱਤਾ ਹੈ।
ਹੂੰ
ਅੱਜ ਤੋਂ ਨਹੀਂ, ਜਦੋਂ ਤੋਂ ਇਹ ਸ਼ੁਰੂ ਹੋਏ ਆ, ਛਣਕਾਟਾ ਜਦੋਂ ਤੋਂ ਸ਼ੁਰੂ ਹੋਇਆ ਸੀ, ਉਦੋਂ ਤੋਂ ਬਹੁਤ ਸਾਰੇ ਨਵੇਂ ਕਲਾਕਾਰ ਸੀਗੇ ਜੋ ਇਹਨਾਂ ਦੀ ਸਪੋਰਟ ਦੇ ਨਾਲ, ਇਹਨਾਂ ਦੀ ਸਹਾਇਤਾ ਦੇ ਨਾਲ ਅੱਗੇ ਆਏ ਆ।
ਹੂੰ।
ਸੋ ਬਹੁਤ ਲੋਕਾਂ ਦਾ ਭਲਾ ਵੀ ਕਰਕੇ ਗਏ ਆ ਦੁਨੀਆ ਤੇ।
ਇਹ ਵੀ ਕਹਿੰਦੇ ਕਿ ਜਿਹੜੇ ਛੋਟੇ ਆਰਟਿਸਟ ਸੀ ਨਾ ਨਾਲ ਜੂਨੀਅਰ ਆਰਟਿਸਟ, ਇਹ ਨਹੀਂ ਸੀ ਸਮਝਦੇ ਕਿ ਯਾਰ ਇਹ ਜੂਨੀਅਰ ਹੈ ਜੀ, ਉਹਨਾਂ ਨੂੰ ਵੀ ਬਰਾਬਰ ਦਾ ਹੀ ਕਹਿੰਦੇ ਟਰੀਟ ਕਰਦੇ ਸੀ।
ਨਹੀਂ ਨਹੀਂ, ਉਹ ਸਭ ਨੂੰ ਬਰਾਬਰ ਦਾ, ਸਭ ਨੂੰ ਸਭ ਨੂੰ ਉਹਨਾਂ ਦੇ ਲਈ ਹਰ ਮਨੁੱਖ ਇੱਕੋ ਜਿਹਾ ਸੀ ਔਰ ਬਹੁਤ ਅੱਛਾ ਟਰੀਟ ਕਰਦੇ ਸੀ। ਬਹੁਤ ਮਿੱਠੇ ਸੁਭਾਅ ਨਾਲ, ਬਹੁਤ ਪਲੇਜ਼ੈਂਟ ਸਮਾਈਲ ਦੇ ਨਾਲ ਉਹਨਾਂ ਨੂੰ ਸਾਰਿਆਂ ਨੂੰ ਮਿਲਦੇ ਸੀ ਔਰ ਗਰੀਟ ਕਰਦੇ ਸੀ। ਸੋ ਇਹ ਖੂਬੀਆਂ ਤਾਂ ਸੈਂਕੜੇ ਹੀ ਹੈ, ਮਤਲਬ ਆਪਾਂ ਕਿੰਨੀਆਂ ਖੂਬੀਆਂ ਗਿਣਾਈਏ, ਇੰਨੀਆਂ ਖੂਬੀਆਂ ਸੀਗੀਆਂ।
ਹੂੰ। ਜੀ।
ਆਲਵੇਜ਼ ਸਮਾਈਲਿੰਗ, ਮੈਂ ਕਦੇ ਵੀ ਉਹਨਾਂ ਦੇ ਚਿਹਰੇ ਤੇ ਸ਼ਿਕਨ ਨਹੀਂ ਦੇਖਿਆ।
ਲੱਗਦਾ ਇੰਡਸਟਰੀ ਤੇ ਆਵਾਮ ਕਦੇ ਵੀ ਮਤਲਬ ਕਹਿ ਸਕਦੇ ਨਹੀਂ ਭੁੱਲ ਸਕਦੇ ਅਜਿਹੇ ਸ਼ਖਸ।
ਬਿਲਕੁਲ ਜੀ, ਅਮਰ ਨੇ। ਜੋ ਐਸੀਆਂ ਸ਼ਖਸੀਅਤਾਂ ਹੁੰਦੀਆਂ ਨਾ ਜੀ, ਉਹ ਅਮਰ ਹੁੰਦੀਆਂ ਦੁਨੀਆ ਤੇ। ਪਰਮਾਤਮਾ ਇਹ ਅਲੱਗ ਹੀ ਬਣਾ ਕੇ ਭੇਜਦਾ ਐਸੇ ਸ਼ਖਸ, ਔਰ ਉਹ ਉਹਨਾਂ ਦੇ ਜਾਣ ਤੋਂ ਬਾਅਦ ਵੀ ਉਹ ਜਾਂਦੇ ਨਹੀਂ ਹੈ, ਉਹ ਦੁਨੀਆ ਦੇ ਵਿੱਚ ਹੀ ਰਹਿੰਦੇ ਆ, ਲੋਕਾਂ ਦੇ ਵਿੱਚ ਹੀ ਰਹਿੰਦੀ ਆ ਆਪਣੇ ਕੰਮ ਦੇ ਜ਼ਰੀਏ, ਔਰ ਇਹ ਕਦੇ ਵੀ ਨਹੀਂ ਭੁੱਲੇ ਜਾ ਸਕਦੇ। ਰਹਿੰਦੀ ਦੁਨੀਆ ਤੱਕ ਇਹਨਾਂ ਦਾ ਨਾਮ ਰਹੇਗਾ।
ਬਿਲਕੁਲ। ਹਾਂ, Sachin Ahuja ਹੁਣ ਭਾਜੀ ਹੁਣਾਂ ਦੇ ਨਾਲ ਗੱਲਬਾਤ ਕੀਤੀ ਹੈ। ਸੋ ਅੱਖਾਂ ਨਮ ਨੇ ਬਾਈ ਦੀਆਂ ਵੀ, ਕਿਉਂਕਿ ਇਹਨਾਂ ਨੇ ਡਬਿੰਗ ਕੀਤੀ ਕੈਰੀ ਔਨ ਜੱਟਾ ਦੇ ਫਿਲਮ ਦੀ ਅਸੀਂ ਗੱਲ ਕਰਦੇ ਹਾਂ।